ਕਿੰਦੇ ਨਾਲ ਪਹਿਲਾਂ ਸਭ ਤੋਂ ਪਹਿਲਾਂ ਗੱਲਬਾਤ ਕਿੰਦੇ ਨਾਲ ਹੋਈ ਸੀ ਔਰ ਕਿਵੇਂ ਆ ਦੇਖੋ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਰਵਿੰਦ ਕੇਜਰੀਵਾਲ ਜੀ ਦਾ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਜੀ ਦਾ ਤੇ ਸਮੁੱਚੀ ਸਾਰੀ ਲੀਡਰਸ਼ਿਪ ਦਾ ਪੀਏਸੀ ਦਾ ਸੰਦੀਪ ਪਾਟਕ ਜੀ ਦਾ ਰਗਵ ਜੀ ਦਾ ਸਾਰੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਦੁਬਾਰਾ ਇੱਕ ਵਾਰ ਮੇਰੇ ਤੇ ਫੇਰ ਵਿਸ਼ਵਾਸ ਜਿਹੜਾ ਉਹ ਕੀਤਾ ਕਿਉਂਕਿ ਮੈਂ ਜਦੋਂ ਤੋਂ ਪਾਰਟੀ ਬਣੀ ਹੈ ਉਦੋਂ ਤੋਂ ਪਾਰਟੀ ਦਾ ਸਪਾਹੀਆਂ ਅਰਵਿੰਦ ਕੇਜਰੀਵਾਲ ਜੀ ਦੇ ਨਾਲ ਜਿਹੜਾ ਲੱਗੇ ਹੋਿਆਂਗੇ ਪਹਿਲਾਂ ਬੂਤੇ ਡਿਊਟੀ ਵੀ ਨਿਭਾਉਂਦੇ ਰਹੇ ਆ ਉਸ ਤੋਂ ਬਾਅਦ ਮੈਂ ਯੂਥ ਦਾ ਪੰਜਾਬ ਦਾ ਪ੍ਰਧਾਨ ਵੀ ਬਣਿਆ ਉਸ ਤੋਂ ਬਾਅਦ ਪਾਰਟੀ ਨੇ 2017 ਦੇ ਵਿੱਚ ਟਿਕਟ ਦਿੱਤੀ ਤਾਂ ਬਰਨਾਲੇ ਦੇ ਲੋਕਾਂ ਨੇ ਬਹੁਤ ਸਾਥ ਦਿੱਤਾ ਤੇ ਜਦੋਂ ਕਹਿੰਸੀ ਵੀ ਕਾਂਗਰਸ ਦੀ ਵੇਵ ਸੀ ਉਸ ਵੇਵ ਦੇ ਵਿੱਚ ਮੈਨੂੰ ਬਰਨਾਲੇ ਦੇ ਲੋਕਾਂ ਨੇ ਐਮਐਲਏ ਬਣਾਇਆ ਤੇ ਉਸ ਤੋਂ ਬਾਅਦ 22 ਚ ਬਹੁਤ ਵੱਡੀ ਲੀਡ ਬਰਨਾਲੇ ਤਕਰੀਬਨ 40000 ਵੋਟਾਂ ਦੇ ਨਾਲ ਐਮ ਐਲ ਏ ਬਣਾਇਆ ਤੇ ਫਿਰ ਪਾਰਟੀ ਨੇ ਮੈਨੂੰ ਪਿਛਲੇ 2 ਸਾਲ ਤੋਂ ਮੰਤਰੀ ਬਣਾਇਆ ਹੋਇਆ ਬੜੇ ਇੰਪੋਰਟੈਂਟ ਮੇਰੇ ਕੋਲੇ ਹੁਣ ਤੱਕ ਮੈਂ 2 9 10 ਡਿਪਾਰਟਮੈਂਟਸ ਦਾ ਮੰਤਰੀ ਰਹਿ ਚੁੱਕਾ ਹਾਂ ਐਕਸਪੀਰੀਅੰਸ ਕਰ ਚੁੱਕਿਆ ਤੇ ਹੁਣ ਇੱਕ ਵਾਰੀ ਫੇਰ ਮੈਨੂੰ ਮਤਲਬ ਕਿ ਪਿਛਲੇ 7 ਸਾਲ ਚ ਤੀਜੀ ਵਾਰੀ ਜਿਹੜੀ ਟਿਕਟ ਦਿੱਤੀ ਹੈ ਉਹ ਵੀ ਉਸ ਹਲਕੇ ਤੋਂ ਜਿਹਨੂੰ ਕਿਹਾ ਜਾਂਦਾ ਵੀ ਆਮ ਆਦਮੀ ਪਾਰਟੀ ਦਾ ਤੋਰਾ ਸੰਗਰੂਰ ਜਿੱਥੋਂ ਆਮ ਆਦਮੀ ਪਾਰਟੀ ਦੀ ਸ਼ੁਰੂਆਤ ਹੋਈ ਜਿੱਥੋਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੋ ਵਾਰ ਮੈਂਬਰ ਪਾਰਲੀਮੈਂਟ ਰਹੇ ਤੇ ਜਿੱਥੋਂ ਇਹ ਲੱਗਦਾ ਵੀ ਜਿਹੜਾ ਸੀਐਮ ਬਣ ਆਲਾ ਉਹ ਵੀ ਉਹ ਜਿਹੜਾ ਸੰਗਰੂਰ ਤੋਂ ਜਿਹੜੀ ਸ਼ੁਰੂਆਤ ਹੋਈ ਸਰਕਾਰ ਬਣਨ ਦੀ ਸੋ ਉਸ ਸੀਟ ਤੋਂ ਜਿਹੜੀ ਜਿਮੇਵਾਰੀ ਮੇਰੀ ਲਈ ਆ ਮੈਂ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਤੇ ਆਪਣੇ ਵੱਲੋਂ ਮੈਂ ਇਮਾਨਦਾਰੀ ਨਾਲ ਜਿਹੜੀ ਹੈ ਕਿਉਂਕਿ ਪਹਿਲਾਂ ਵੀ ਜਿੱਥੇ ਡਿਊਟੀ ਲਈ ਆ ਹਮੇਸ਼ਾ ਈਮਾਨਦਾਰੀ ਨਾਲ ਮਿਹਨਤ ਕੀਤੀ ਹੈ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਸਕਸੈਸਫੁਲ ਵੀ ਹੋਇਆ ਤੇ ਉਮੀਦ ਹੈ ਕਿ ਮੈਨੂੰ ਸੰਗਰੂਰ ਦੇ ਲੋਕ ਜਿਹੜੇ ਆ ਪਹਿਲਾਂ ਵੀ ਮੈਨੂੰ ਬਹੁਤ ਬਰਨਾਲੇ ਤੋਂ ਪਿਆਰ ਮਿਲਿਆ ਸੰਗਰੂਰ ਤੋਂ ਲੋਕ ਜਿਹੜੇ ਆ ਸਾਥ ਦੇਣਗੇ ਤੇ ਵੱਡੀ ਲੀਡ ਨਾਲ ਜਿਹੜੀ ਸੰਗਰੂਰ ਸੀਟ ਜਿੱਤ ਕੇ ਜਿਹਦੀ ਆਮ ਆਦਮੀ ਪਾਰਟੀ ਦੀ ਝੋਲੀ ਜਿਹੜੀ ਉਹ ਪਾਵਾਂਗੇ